ਪ੍ਰਧਾਨ ਸਾਹਿਬ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਤੁਹਾਡਾ ਕੀ ਕਹਿਣਾ ਹੈਗਾ, ਜੋ ਉਹਨਾਂ ਨੇ ਅਸਤੀਫਾ ਦਿੱਤਾ ਹੈਗਾ?
ਇਹ ਤਾਂ ਮੈਨੂੰ ਪਤਾ ਨਹੀਂ ਧਾਮੀ ਸਾਹਿਬ ਕਿਉਂ ਅਸਤੀਫਾ ਦਿੱਤਾ। ਮੈਂ ਗੱਲ ਕੀਤੀ ਸੀ ਉਹਨਾਂ ਨਾਲ, ਪਤਾ ਨਹੀਂ ਮੈਂ ਠੀਕ ਨਹੀਂ ਸੀ ਸਮਝਦਾ, ਬਸ ਤਾਂ ਮੈਂ ਤਾਂ ਕੋਈ ਕਮੈਂਟ ਵੀ ਨਹੀਂ ਕਰਨਾ ਚਾਹੁੰਦਾ। ਉਹ ਬੜੇ ਸਤਿਕਾਰਯੋਗ ਨੇ, ਉਹਨਾਂ ਕਿਉਂ ਦਿੱਤਾ ਇਹ ਤਾਂ ਉਹਨਾਂ ਨੂੰ ਪਤਾ ਕਿਉਂ ਦਿੱਤਾ ਅਸਤੀਫਾ। ਲੇਕਿਨ ਮੇਰਾ ਖਿਆਲ ਕਿ ਸਾਡੇ ਨਾਲ ਤਾਂ ਕੋਈ ਸਲਾਹ ਸਲੂਹ ਕੀਤੀ ਨਹੀਂ, ਮੀਟਿੰਗਾਂ 'ਚ ਆਉਂਦੇ ਰਹੇ ਨੇ। ਅੱਜ ਜੇ ਮੈਂ ਤੁਹਾਨੂੰ ਸੱਦਿਆ, ਇਸ ਕਰਕੇ ਸੱਦਿਆ ਕਿ ਸਤਿਕਾਰਯੋਗ ਸਿੱਖ ਸਮੂਹ ਸ਼ਕਤੀ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੇ ਜੋ ਅਕਾਲੀ ਦਲ ਦੇ ਵਿੱਚ ਭਰਤੀ ਦੀ ਪ੍ਰਕਿਰਿਆ ਚੱਲ ਰਹੀ ਸੀ ਜਾਂ ਪ੍ਰਕਿਰਿਆ ਚਲਾਉਣੀ ਸੀ, ਉਹਦੇ ਬਾਰੇ ਇੱਕ ਸੱਤ ਮੈਂਬਰੀ ਕਮੇਟੀ, ਜਿਹਨੂੰ ਉਹਨਾਂ ਨੇ ਆਪਣੇ ਹੁਕਮ ਨਾਲ ਲਿਖਿਆ ਨਿਗਰਾਨ ਕਮੇਟੀ, ਉਹਦਾ ਗਠਨ ਕੀਤਾ ਸੀ। ਉਹ ਨਿਗਰਾਨ ਕਮੇਟੀ ਦੀ ਅਗਵਾਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਸੌਂਪੇ ਗਏ ਸੀ। ਅਸੀਂ 6 ਮੈਂਬਰ ਸੀ। ਬੀਬੀ ਸਤਵੰਤ ਕੌਰ, ਮਹਾਨ ਸ਼ਹੀਦ ਸਰਦਾਰ ਭਾਈ ਅਮਰੀਕ ਸਿੰਘ ਜੀ ਦੀ ਬੇਟੀ, ਇਕਬਾਲ ਸਿੰਘ ਝੁੰਦਾ, ਸਰਦਾਰ ਗੁਰਪ੍ਰਤਾਪ ਸਿੰਘ ਬਟਾਲਾ, ਸਰਦਾਰ ਮਨਪ੍ਰੀਤ ਸਿੰਘ ਹਿਆਲੀ, ਸਰਦਾਰ ਸੰਤਾ ਸਿੰਘ ਉਮੇਦਪੁਰੀ, ਇਹ ਮੈਂਬਰ ਸੀ। ਮੇਰੇ ਨਾਲ ਸਾਰੇ ਬੰਦੇ ਅੱਛੇ, ਵਧੀਆ ਪੰਥ ਪ੍ਰਸਤ ਸੁਹਿਰਦ ਬੰਦੇ ਸੀ। ਉਹਦੀਆਂ ਦੋ ਮੀਟਿੰਗਾਂ ਹੋਈਆਂ, ਇੱਕ ਪਟਿਆਲੇ 'ਚ ਹੋਈ, ਇੱਕ ਚੰਡੀਗੜ੍ਹ ਹੋਈ ਹੈ। ਦੋਨਾਂ ਮੀਟਿੰਗਾਂ ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੁੰਦੀਆਂ ਰਹੀਆਂ ਕਿ ਆਹ ਜਿਹੜੀ ਹੁਣ ਬਣੀ ਹੋਈ ਸਮੱਸਿਆ ਬਣੀ ਹੋਈ ਹੈ, ਭਰਤੀ ਸ਼ੁਰੂ ਹੋ ਗਈ, ਦੂਜੇ ਪਾਸੇ ਹੈ ਵੀ ਇੱਕ ਨਿਗਰਾਨ ਕਮੇਟੀ ਬਣ ਗਈ, ਉੱਥੇ ਕੇਸ ਕਰਿਆ ਹੋਵੇ। ਲੰਬੇ ਲੰਬੇ ਵਿਚਾਰਾਂ ਤੋਂ ਬਾਅਦ ਵੀ ਕੋਈ ਫੈਸਲੇ 'ਤੇ ਅਸੀਂ ਨਹੀਂ ਪਹੁੰਚ ਸਕੇ। ਇਹ ਮੈਂ ਸਮਝਦਾ ਕਿ ਬਦਕਿਸਮਤੀ ਦੀ ਗੱਲ ਹੀ ਹੈ। ਅਤੇ ਅੱਜ ਤੀਸਰੀ ਮੀਟਿੰਗ ਸੀ। ਉਹ ਮੀਟਿੰਗ ਦਾ ਜਿਹੜੀ ਪ੍ਰਧਾਨ ਸਾਹਿਬ ਨੇ ਕੱਲ੍ਹ ਅਸਤੀਫਾ ਦਿੱਤਾ, ਹੁਣ ਉਹਦੇ ਇੰਨੇ ਨਿਸ਼ਚਿਤਾ ਬਣ ਗਈ ਮੀਟਿੰਗ ਹੈ, ਕੌਣ ਪ੍ਰਧਾਨਗੀ ਕਰਿਆ, ਕਿਸ ਤਰ੍ਹਾਂ ਸਾਰਾ ਹੋਤਾ ਸਿਚੁਏਸ਼ਨ ਬਣੀ ਹੋਈ। ਇਹਨਾਂ ਹਾਲਾਤ 'ਚ ਅਸੀਂ ਦੇਖਿਆ ਵੀ ਇਹ ਤਾਂ ਜਦੋਂ ਅਸੀਂ ਦੋ ਵਾਰ ਪੂਰਾ ਵਿਚਾਰ ਕਰਕੇ ਦੇਖ ਰਹੇ, ਇੱਕ ਸਾਰਥਕ ਨਤੀਜਾ ਕਿਤੇ ਨਿਕਲਦਾ ਦਿਖਦਾ ਨਹੀਂ, ਅੱਗੇ ਵੀ ਆਸ ਨਹੀਂ ਮਿਲ ਗਈ। ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਕਿ ਸਾਰੀਆਂ ਮੀਟਿੰਗਾਂ ਦਾ ਮੈਂ ਵੇਰਵਾ ਵੀ ਦਿੱਤਾ ਕਿ ਇਸ ਤੋਂ ਤੇਰੀ ਕਮੇਟੀ ਆ, ਇਹ ਤੋਂ ਮੈਨੂੰ ਫਾਰਗ ਕਰਤਾ ਜਾਵੇ। ਇਹ ਮੈਂ ਇਸ ਕਰਕੇ ਮੈਂ ਹੁਣ ਤੁਹਾਡੇ ਰਾਹੀਂ ਵੀ ਮੈਂ ਬੇਨਤੀ ਕਰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਬਹੁਤ ਸਿਆਣੇ ਬੰਦੇ ਨੇ, ਬਹੁਤ ਵਧੀਆ ਅੱਛੇ ਇਨਸਾਨ ਨੇ, ਉਹ ਅਸਲੀਅਤ ਵੀ ਸਭ ਸਮਝਦੇ ਨੇ। ਇਸ ਕਰਕੇ ਜੀ ਮੈਂ ਪੂਰਾ ਟਾਈਮ ਲਾ ਕੇ ਉਹਨਾਂ ਦੇ ਹਸਪਤਾਲ ਮੁੱਖ ਰੱਖਦੇ ਹੋਏ ਪੂਰਾ ਵਿਚਾਰ ਕਰਕੇ ਦੇਖ ਰਿਹਾ, ਮੈਨੂੰ ਲੱਗਦਾ ਕੋਈ ਉੱਤੇ ਨਤੀਜਾ ਨਿਕਲ ਨਹੀਂ ਸਕਿਆ। ਇਸ ਲਈ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਬੜੀ ਨਿਮਰਤਾ ਸਹਿਤ ਕਿ ਮੇਰੇ ਇਸ ਕਮੇਟੀ ਤੋਂ ਫਾਰਗ ਕਰਤਾ ਜਾਵੇ।
ਇਹ ਤੁਸੀਂ ਇਹ ਡਿਸੀਜਨ ਕਿਉਂ ਲਿੱਤਾ ਹੈ ਜੀ? ਕਿਉਂਕਿ
ਨਹੀਂ, ਉਹ ਦੇਖੋ, ਮੇਰੀ 50 ਸਾਲ ਦੀ ਸਰਵਿਸ ਹੈ ਪਾਰਟੀ 'ਚ। ਮੈਂ ਹਰ ਪੱਧਰ 'ਤੇ ਸੇਵਾ ਕੀਤੀ ਹੈ, ਵਰਕਰ ਦੇ ਤੌਰ 'ਤੇ ਸੇਵਾ ਕੀਤੀ ਹੈ। ਮੈਂ 11 ਸਾਲ ਅਕਾਲੀ ਦਿਹਾਤੀ ਜਿਹੜਾ ਪਟਿਆਲਾ ਜਨਰਲ ਸਕੱਤਰ ਰਿਹਾ। ਮੈਂ 2 ਸਾਲ ਸਟੇਟ ਦਾ ਆਰਗੇਨਾਈਜ਼ ਸੈਕਟਰੀ ਰਿਹਾ। 7 ਸਾਲ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਕੱਤਰ ਰਿਹਾ। ਔਰ ਫਿਰ ਮੈਂ ਜਿਹੜਾ ਇਹ ਤਿੰਨ ਵਾਰ ਪ੍ਰਧਾਨ ਵੀ ਬਣਿਆ। 1996 ਲਗਾਤਾਰ ਮੈਂਬਰ ਆ ਰਿਹਾ। ਇਹ ਲੰਬੇ ਤਜਰਬੇ ਮੈਂ ਦੇਖਿਆ ਕਿ ਜੋ ਉਸ ਮੈਂ ਕੁਛ ਕੰਟਰੀਬਿਊਟ ਹੀ ਨਹੀਂ ਹੋ ਸਕਦਾ ਕਰਨੀ ਕਿਤੇ, ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਇਸ ਕਰਕੇ ਮੈਂ ਇਹ ਬੇਨਤੀ ਕੀਤੀ ਉਹਨੂੰ ਵੀ ਉਹਦਾ ਕੋਈ ਹੋਰ ਹੱਲ ਹੈ।
ਬਡੂੰਗਰ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਅਸਤੀਫਾ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਕੱਠੇ ਕਰਨ ਦਾ ਜ਼ਿਕਰ ਬਹੁਤ ਵਾਰ ਹੋਇਆ, ਲੇਕਿਨ ਉਸ ਤੋਂ ਬਾਅਦ ਇਹ ਜਿਹੜਾ ਮੰਗ ਲਿਆ ਤੁਸੀਂ।
ਨਹੀਂ, ਅਸੀਂ ਸ਼ਾਇਦ ਮੇਰਾ ਮੈਨੂੰ ਪਤਾ ਨਹੀਂ, ਪਰ ਐਸੀ ਕੋਈ ਲੱਗੀ ਨਹੀਂ। ਅਸੀਂ ਉਹਦੇ ਸਾਥੀ ਹਾਂ, ਪੁਰਾਣੇ ਸਾਥੀ ਹਾਂ। ਸਾਡਾ ਤਾਂ ਰਿਸ਼ਤਾ ਹੀ ਪਿਓ ਪੁੱਤ ਵਰਗਾ ਰਿਹਾ। ਤਾਂ ਗੱਲ ਤੱਕ ਨਹੀਂ ਕੀਤੀ। ਮੈਂ ਅੱਜ ਉਹਨਾਂ ਗੱਲ ਕੀਤੀ, ਤੁਸੀਂ ਜਦੋਂ ਗੱਲ ਤਾਂ ਕਰਦੇ, ਕੋਈ ਪਤਾ ਨਹੀਂ ਇਹ ਤਾਂ ਹੁਣ ਉਹ ਹੀ ਦੱਸ ਸਕਦੇ ਵੀ ਕਿਉਂ ਸੀ ਬਾਤ।
ਪਰ ਤੁਸੀਂ ਕਿਵੇਂ ਹੁਣ ਅੱਗੇ ਲਈ ਕਿਵੇਂ ਮੰਨਦੇ ਹੋ ਕਿ ਕਿਵੇਂ ਜਿਹੜੀ ਇਹ ਕਮੇਟੀ ਹੋਵੇਗੀ, ਕਿਉਂਕਿ ਅੱਜ ਕੁਝ ਮੈਂਬਰ ਪਹੁੰਚ ਵੀ ਰਹੇ ਨੇ, ਕਿ ਤੁਹਾਨੂੰ ਸੁਨੇਹਾ ਹੈ ਉਹਨਾਂ ਮੈਂਬਰਾਂ ਦਾ ਕਿ ਅਸੀਂ ਇਕੱਠੇ ਹੋ ਰਹੇ ਹਾਂ? ਕਿਉਂਕਿ ਇਹ ਜ਼ਿਕਰ ਹੈ ਕਿ ਟੌਹੜਾ ਇੰਸਟੀਚਿਊਟ ਦੇ ਵਿੱਚ ਕੁਝ ਮੈਂਬਰ
ਨਹੀਂ, ਮੈਨੂੰ ਕੋਈ ਸੁਨੇਹਾ ਨਹੀਂ ਕਿਸੇ ਦਾ ਆਇਆ। ਅਤੇ ਅਸੀਂ ਦਫ਼ਤਰ ਪਤਾ ਕਰਦੇ ਹਾਂ ਵੀ ਕੋਈ ਮੀਟਿੰਗ ਹੋਣੀ ਹੈ, ਨਹੀਂ ਹੋਣੀ, ਰਿਸ਼ਤਾ ਬਣ ਗਈ। ਉਹ ਮੀਟਿੰਗ ਰੱਖੀ ਸੀ ਧਾਮੀ ਸਾਹਿਬ ਨੇ 18 ਤਾਰੀਖ 'ਤੇ। ਉਹ ਮੀਟਿੰਗ ਦੀ ਪ੍ਰਧਾਨਗੀ ਉਹਨੇ ਕਰਨੀ ਆਪਣੀ ਤੇ ਹਮੇਸ਼ਾ ਜੀ ਐਸਜੀਪੀਸੀ ਕਨਵੀਨ ਉਹੀ ਕਰਦਾ, ਮੀਟਿੰਗ ਰੱਖਦਾ ਵੀ ਉਹੀ ਆ, ਵਾਈਂਡ ਅਪ ਵੀ ਉਹੀ ਕਰਦਾ। ਅਤੇ ਫਿਰ ਹੁਣ ਉੱਥੋਂ ਕੋਈ ਸੁਨੇਹਾ ਨਹੀਂ ਆਇਆ, ਇਸ ਕਰਕੇ ਰਿਸ਼ਤਾ ਬਣ ਗਈ। ਮੈਂ ਬਿਹਤਰ ਸਮਝਿਆ ਵੀ ਮੈਂ ਤੁਹਾਡੇ ਨਾਲ ਗੱਲ ਕਰਕੇ ਕਰਦੀ ਹਾਂ।
ਠੀਕ ਹੈ।
ਬਾਕੀ ਮੈਂ ਜਦ ਤੁਸੀਂ ਇਹ ਹਰ ਬੰਦਾ, ਹਰ ਬੱਚਾ ਸੋਚਦਾ ਵੀ ਬਣਨਾ ਕੀ ਹੈ। ਸਾਰੇ ਸੰਸਾਰ ਦਾ ਇਤਿਹਾਸ ਵੇਖ ਲਓ, ਸਿੱਖਾਂ ਦਾ ਇਤਿਹਾਸ ਵੇਖ ਲਓ, ਸਮੱਸਿਆਵਾਂ ਹਮੇਸ਼ਾ ਆਉਂਦੀਆਂ, ਸਮੱਸਿਆ ਮਨੁੱਖ ਦੇ ਅੰਦਰ ਹੀ ਹੈ। ਹੱਲ ਤਾਂ ਨਿਕਲਦੇ ਰਹੇ ਨੇ, ਇਹਦਾ ਵੀ ਨਿਕਲ ਜਾਏਗਾ, ਅੱਜ ਨਹੀਂ ਨਿਕਲਦਾ ਕੱਲ੍ਹ ਨਿਕਲੇਗਾ, ਹੱਲ ਨਿਕਲੇਗਾ। ਪਹਿਲਾਂ ਵਾਰੀ ਹੋਈ ਆ, ਬੜੀ ਵਾਰੀ ਅਕਾਲੀ ਦਲ ਦੋ ਦੋ ਤਿੰਨ ਤਿੰਨ, ਤਿੰਨ ਤਿੰਨ ਵੀ ਹੋਏ ਨੇ, ਚਾਰ ਚਾਰ ਵੀ ਹੋਏ ਨੇ, ਫਿਰ ਇਕੱਠੇ ਹੋ ਗਏ, ਫਿਰ ਹੋ ਗਏ। ਜਿਵੇਂ ਗੁਰੂ ਸਾਹਿਬ ਨੇ ਕਿਹਾ, ਖੁਆਰ ਹੋਏ ਸਭ ਮਿਲ ਗਏ, ਬੱਚੇ ਸਨ ਜੋ ਹੈ।
ਪਰ ਇਹ ਲੱਗਦਾ ਕਿ ਤੁਹਾਨੂੰ ਨੁਕਸਾਨ ਹੋ ਰਿਹਾ ਅਕਾਲੀ ਦਲ ਦਾ?
ਪੱਕਾ ਹੁੰਦਾ ਜੀ, ਪੱਕਾ ਹੁੰਦਾ। ਪਰ ਇਹਦੇ 'ਚ ਇੱਕ ਕੋਈ ਕਹੇ, ਕੋਈ ਸਿੰਗਲ ਬੰਦਾ ਕੋਈ ਜ਼ਿੰਮੇਵਾਰ ਨਹੀਂ ਹੁੰਦਾ, ਨਾ ਹੀ ਇੱਦਾਂ ਤਾੜੀ ਵੱਜਦੀ, ਇੱਦਾਂ ਵੱਜਦੀ ਹੈ, ਇਹਦਾ ਘੱਟ ਕਿਸੇ ਦਾ ਵੱਧ ਹੁੰਦਾ। ਪਰ ਮੈਂ ਦੱਸਦਾ, ਦੇਖੋ, ਮੇਰੇ ਸਮੇਂ ਨਾਗੋ ਗਏ, ਰਾਮੇ ਗਏ ਗੁਰੂ, ਰਾਮਾ ਗੁਰੂ ਬਣੇ। ਮੇਰੇ ਸਮੇਂ ਸੰਤ ਫਤਿਹ ਸਿੰਘ ਦੇ ਤਾਰਾ ਸਿੰਘ ਗੁਰੂ ਬਣ ਗਏ, ਤਾਰਾ ਸਿੰਘ ਬਣਿਆ, ਫਿਰ ਟੌਹੜਾ ਸਾਹਿਬ ਦੁਬਾਰਾ ਸਾਹਿਬ ਬਣਿਆ, ਫਿਰ ਚੰਦੂਮਾਜਰਾ ਦਾ ਬਣ ਗਿਆ। ਫਿਰ ਇੱਕ ਇਕੱਠਾ ਅਕਾਲੀ ਦਲ ਹੋਇਆ ਜੀ, ਸਿਮਰਨਜੀਤ ਮਾਨ ਵੀ ਸੀ, ਅਮਰਿੰਦਰ ਸਿੰਘ ਸੀ, ਜਿਹਨਾਂ ਨੇ ਅਕਾਲ ਤਖਤ 'ਤੇ ਖੜ੍ਹ ਕੇ ਅਕਾਲ ਖਾਲਸਾ ਲੜਨਾ ਜਾਰੀ ਕੀਤਾ ਸੀਗਾ। ਫਿਰ ਇਕੱਠੇ ਹੋ ਗਏ, ਫਿਰ ਹੋ ਗਏ। ਇਹ ਜੇ ਪਹਿਲਾਂ ਇੱਦਾਂ ਇਕੱਠੇ ਹੁੰਦੇ ਰਹੇ ਨੇ, ਹੁਣ ਹੋ ਜਾਣਗੇ, ਹੁਣ ਤਾਂ ਕੋਈ ਇਹ ਸਮਾਂ ਪਾ ਕੇ ਠੀਕ ਹੋ ਜਾਏਗਾ।
ਠੀਕ ਹੈ।
ਹਾਂ।